ਮਿਸਲ ਸਤਲੁਜ ਦੇ ਪ੍ਰਧਾਨ ਅਜੇਪਾਲ ਸਿੰਘ ਬਰਾੜ ਨੇ ਅਕਾਲੀ ਸਿਆਸਤ ਅਤੇ ਹੋਰ ਮੁੱਦਿਆਂ ਤੇ A N B news ਦੇ ਨਾਲ ਵੱਡੇ ਖੁਲਾਸੇ ਕੀਤੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਅਕਾਲੀ ਦਲ ਵੱਡੇ ਸੰਕਟ ਦਾ ਸ਼ਿਕਾਰ ਹੈ। ਨਾਲ ਜੋ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਭਰਤੀ ਵਾਸਤੇ, ਉਹ ਵੀ ਪੂਰੇ ਐਕਟਿਵ ਨੇ। ਲੋਕਾਂ ਦਾ ਝੁਕਾਅ ਉਹਨਾਂ ਵੱਲ ਵੀ ਹੋਣਾ ਸ਼ੁਰੂ ਹੋ ਗਿਆ, ਪਰ ਪਿਛਲੇ ਅਕਾਲੀ ਦਲ ਨਾਲ, ਜਿਹਨੂੰ ਅਕਾਲੀ ਦਲ ਬਾਦਲ ਕਹਿ ਦਿੰਦੇ ਸੀ, ਉਹਦੇ ਨਾਲ ਕੁਝ ਪੱਕੇ ਬੰਦੇ ਜ਼ਰੂਰ ਜੁੜੇ ਹੋਏ ਨੇ। ਕੁਝ ਲੀਡਰ ਨੇ ਜੋ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਮੁੜ ਤੋਂ ਪ੍ਰਧਾਨ ਬਣੇ। ਪਤਾ ਨਹੀਂ ਉਹਨਾਂ ਨੂੰ ਕੀ ਲਾਲਚ ਆ ਇਸ ਗੱਲ ਦਾ। ਉਹਨਾਂ ਨੂੰ ਵੀ ਪਤਾ ਹੈ ਕਿ ਸੁਖਬੀਰ ਦੀ ਜਿਹੜੀ ਅਗਵਾਈ ਆ ਉਹ ਸਹੀ ਨਹੀਂ ਰਹਿਣੀ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਕੁਰਸੀ ਛੱਡਣ ਲਈ ਤਿਆਰ ਨਹੀਂ। ਦੂਜੇ ਪਾਸੇ ਕਮੇਟੀ ਵਾਲੇ ਕਹਿ ਰਹੇ ਨੇ ਕਿ ਅਕਾਲੀ ਦਲ ਕੁਰਸੀਆਂ ਨਾਲ ਚਿੰਬੜ ਕੇ ਰਹਿਣ ਵਾਲਾ ਜਿਹੜਾ ਹੈਗਾ ਅਕਾਲੀ ਦਲ ਨਹੀਂ ਹੈ, ਸਾਨੂੰ ਅਹੁਦਿਆਂ ਦੀ ਲਾਲਸਾ ਨਹੀਂ, ਸਾਨੂੰ ਕੌਮ ਪਿਆਰੀ ਆ। ਇਸ ਮਸਲੇ ਤੇ ਗੱਲ ਕਰਾਂਗੇ ਅਜੇਪਾਲ ਸਿੰਘ ਬਰਾੜ ਨਾਲ, ਜੋ ਮਿਸਲ ਸਤਲੁਜ ਚਲਾਉਂਦੇ ਨੇ ਤੇ ਇਹ ਵੀ ਪੰਜਾਬ ਪੱਖੀ ਕਾਫੀ ਗੱਲਾਂ ਕਰਦੇ ਨੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਰਾੜ ਸਾਹਿਬ, ਜਲਦੀ ਲੱਗਦਾ ਕਿ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾ ਦੇਣਗੇ। ਗੱਲ ਉਹੀ ਰਹਿ ਗਈ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਅੰਦਰਲੀ ਸ਼ਰਾਬ ਤਾਂ ਉਹੀ ਆ, ਲੈਵਲ ਬਦਲਿਆ ਗਿਆ, ਫਾਇਦਾ ਹੋਣਾ ਨਹੀਂ, ਨਸ਼ਾ ਤਾਂ ਉਨਾ ਕੀ ਰਹਿਣਾ ਜਿੰਨਾ ਕਿ ਉਹਦੇ ਵਿੱਚ ਹੈਗਾ। ਕੀ ਕਹਿਣਾ ਚਾਹੋਗੇ ਕਿ ਫਾਇਦਾ ਹੋਏਗਾ ਪ੍ਰਧਾਨ ਬਣਨ ਦਾ ਸੁਖਬੀਰ ਦਾ?
ਮੇਰਾ ਖਿਆਲ ਜੀ ਹੋਣਾ ਇਹ ਹੈ ਕਿ ਜਿਵੇਂ ਦੋ ਹਿੱਸੇ ਹੋ ਗਏ ਆ ਨਾ, ਤੇ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਸੀ ਉਹਦੇ ਤੋਂ ਇਹ ਭਗੌੜੇ ਹੋਏ ਵੇ ਆ। ਸੋ ਜੇ ਇਹ ਬਣਾ ਵੀ ਲੈਣ ਕਿਸੇ ਨੂੰ ਪ੍ਰਧਾਨ ਹਨਾ, ਤਾਂ ਉਹਦਾ ਸਿੱਖ ਸਿਆਸਤ ਤੇ ਕੋਈ ਅਸਰ ਨਹੀਂ ਪੈਣਾ, ਕਿਉਂਕਿ ਜੋ ਉਹ ਭਰਤੀ ਹੋਈ ਹੈ, ਜਿਸ ਤਰੀਕੇ ਨਾਲ ਚੁਣ ਰਹੇ ਆ ਪ੍ਰਧਾਨ, ਉਹ ਸਾਰਾ ਇਸ ਟਾਈਮ ਇੱਕ ਤਰ੍ਹਾਂ ਤਾਂ ਇਹ ਹੈ ਕਿ ਵੀ ਜਿਹੜੇ ਦੋ ਦਸੰਬਰ ਦੇ ਹੁਕਮਨਾਮੇ ਸੀ ਉਹਨਾਂ ਤੋਂ ਭਗੌੜੇ ਹੋ ਕੇ ਚੁਣ ਰਹੇ ਆ। ਸੋ ਉਹਦੇ ਵਿੱਚ ਕੋਈ ਲੰਬਾ ਚੌੜਾ ਹੈ ਨਹੀਂ ਕੱਢਣ ਪਾਉਣ ਨੂੰ, ਤੇ ਲੋਕਾਂ ਦੇ ਵਿੱਚ ਕੋਈ ਉਹਦੀ ਚੇਂਜ ਨਹੀਂ ਹੋਣੀ। ਪਰ ਮੇਰੀ ਇਹ ਸਮਝ ਬਣਦੀ ਹੈ ਕਿ ਵੀ ਮੈਨੂੰ ਲੱਗਦਾ ਨਹੀਂ ਕਿ ਉਹ ਐਡਾ ਰਿਸਕ ਲੈਣਗੇ। ਉਹ ਸ਼ਾਇਦ ਕੋਈ ਜੇ ਉਹਨਾਂ ਨੇ ਬਚਣਾ ਹੈ ਹਨਾ, ਜੇ ਉਹਨਾਂ ਨੇ ਅਗਾਂਹ ਸਿਆਸਤ ਕਰਨੀ ਆ, ਤਾਂ ਉਹ ਕੋਈ ਇਹਦੇ ਵਿੱਚ ਕੁਛ ਰੱਦੋ ਬਦਲ ਲਿਆਉਣਗੇ। ਹਾਲੇ ਸਮਝ ਲਓ ਦੋ ਚਾਰ ਦਿਨ ਹੈਗੇ ਆ, ਤੇ ਸਿਆਸਤ ਦੇ ਵਿੱਚ ਕਈ ਵਾਰੀ ਘੰਟਾ ਵੀ ਬਹੁਤ ਹੁੰਦਾ ਹੈ ਨਾ।
ਪਰ ਬਾਰਾਂ ਤਰੀਕ ਨੂੰ ਜਿਹੜੀ ਚੋਣ ਹੈ, ਉਦੋਂ ਪਹਿਲਾਂ ਤਿਆਰੀਆਂ ਇਸ ਲੈਵਲ ਤੇ ਚੱਲ ਰਹੀਆਂ ਨੇ, ਪ੍ਰਧਾਨ ਸਾਹਿਬ ਐਦਾਂ ਕੀਤਾ, ਪ੍ਰਧਾਨ ਸਾਹਿਬ ਐਦਾਂ ਕੀਤਾ, ਕੋਰ ਕਮੇਟੀ ਦੀ ਮੀਟਿੰਗ ਜੀ ਪ੍ਰਧਾਨ ਆਉਂਦਾ ਜਿਹੜਾ ਸੁਖਬੀਰ ਬਾਦਲ ਹੈ। ਮੈਨੂੰ ਨਹੀਂ ਲੱਗਦਾ ਕਿ ਉਦੋਂ ਬਿਨਾਂ ਕੋਈ ਐਨਕ ਉਹਨਾਂ ਦੇ ਹੋਰ ਲੱਗੀ ਹੋਈ ਹੈ।
ਦੇਖੋ ਆਏ ਆ, ਮੇਰੀ ਇਹ ਸਮਝ ਹੈ ਕਿ ਉਹ ਸਾਰੀਆਂ ਆਪਸ਼ਨਸ ਖੁੱਲੀਆਂ ਰੱਖ ਰਹੇ ਹੋਣੇ ਆ ਇਸ ਟਾਈਮ, ਤੇ ਉਹ ਜਿਹੜਾ ਗੁਣਗਾਨ ਕਰਨ ਵਾਲੇ ਹਨਾ, ਜਿਵੇਂ ਉਹਨਾਂ ਚੋਂ ਕਈ ਬੰਦੇ ਹੈਗੇ ਆ ਹਨਾ, ਜਿਵੇਂ ਚੀਮੇ ਹਰੇ, ਉਹਨਾਂ ਨੇ ਤਾਂ ਵਿਚਾਰਿਆਂ ਨੇ ਗੁਣਗਾਨ ਕਰਨਾ ਹੈ ਨਾ, ਉਹਨਾਂ ਦਾ ਕੰਮ ਆ, ਉਹਨਾਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੋਣਾ ਵੀ ਹੋਣਾ ਕੀ ਆ, ਠੀਕ ਹੈ ਨਾ। ਤਾਂ ਉਹ ਤਾਂ ਸੇਵਕ ਹੈਗੇ ਆ, ਉਹ ਲੱਗੇ ਵੇ ਆ, ਕਰੀ ਜਾਣਾ ਉਹਨਾਂ ਨੇ।
ਨਹੀਂ, ਪਰ ਜੇ ਸੁਖਬੀਰ ਦੀ ਨਾ ਲਾਲਸਾ ਹੋਵੇ ਪ੍ਰਧਾਨਗੀ ਦੀ, ਉਹਨੇ ਬਿਆਨ ਦੇ ਦੇਣਾ ਸੀ ਕਿ ਮੈਂ ਤਾਂ ਪ੍ਰਧਾਨ ਬਣਨਾ ਨਹੀਂ।
ਮਤਲਬ ਐਦਾਂ ਹੁੰਦਾ ਪੋਲਿਟਿਕਸ ਦੇ ਵਿੱਚ, ਕਈ ਵਾਰੀ ਅਗਲਾ ਸਪਸ਼ਟ ਕਹਿ ਦਿੰਦਾ ਵੀ ਮੈਂ ਨਹੀਂ ਬਣਨਾ ਜੀ।
ਨਹੀਂ, ਉਹ ਲਾਲਸਾ ਹੈ ਜਾਂ ਨਹੀਂ ਹੈ, ਉਹ ਆਪਦੇ ਆਪਸ਼ਨਸ ਵੀ ਤਾਂ ਖੁੱਲ੍ਹੇ ਰੱਖੂਗਾ ਨਾ ਉਦੋਂ ਤੱਕ। ਬਾਰਾਂ ਤਰੀਕ ਦੀ ਸਵੇਰ ਤੱਕ ਉਹ ਕੋਈ ਸੋਚ ਸਕਦਾ ਹੋ ਸਕਦਾ ਕਿ ਕੀ ਕਰਨਾ ਕੀ ਨਹੀਂ ਕਰਨਾ। ਪਰ ਆਪਾਂ ਇਹ ਕਹਿ ਦਈਏ ਵੀ ਸੁਖਬੀਰ ਸਿੰਘ ਹੋਰਾਂ ਨੂੰ ਇਹ ਨਹੀਂ ਪਤਾ ਕਿ ਹਾਲਾਤ ਕੀ ਹੈ ਹੇਠਾਂ, ਇਹ ਨਹੀਂ ਆਪਾਂ ਕਹਿ ਸਕਦੇ, ਕਿ ਉਹਨਾਂ ਦੇ ਬੰਦੇ ਬਹੁਤ ਰਿਜ਼ਾਈਨ ਦੇ ਰਹੇ ਆ। ਪੀਰ ਮੁਹੰਮਦ ਹਰਿਆਂ ਦੀ ਰੈਜ਼ਿਗਨੇਸ਼ਨ ਸਾਹਮਣੇ ਆਈ ਆ, ਹੋਰ ਸੱਤ ਅੱਠਾਂ ਦੀ ਆਈ ਆ। ਉਹਨਾਂ ਤੋਂ ਇੱਕ ਪੂਰਾ ਧੜਾ ਟੁੱਟ ਕੇ, ਜਿਹਨੂੰ ਬਾਗੀ ਕਹਿੰਦੇ ਆਪਦੇ ਆਪ ਨੂੰ ਅੱਜ ਕੱਲ੍ਹ ਵੈਸੇ, ਉਹ ਉਹ ਘੁੰਮ ਰਹੇ ਆ ਹਨਾ, ਤੇ ਉਹ ਇਕੱਠ ਕਰ ਰਹੇ ਹੈਗੇ ਆ।
ਬਿਕਰਮ ਮਜੀਠੀਆ ਵੀ ਇੱਕ ਵਾਰੀ ਕਹਿ ਗਿਆ ਸੀ ਕਿ ਮੈਂ ਵੱਖ ਕਰਦਾ ਪਾਰਟੀ ਨਾਲੋਂ, ਪਰ ਹੁਣ ਫਿਰ ਦੁਬਾਰੇ ਨੇੜੇ ਜਿਹੇ ਲੱਗ ਗਏ ਪਾਰਟੀ ਦੇ ਉਹ।
ਪਰਿਵਾਰ ਦੇ ਚਲੋ ਉਹ ਕਈ ਵਾਰੀ ਪਰਿਵਾਰਕ ਪ੍ਰੈਸ਼ਰਸ ਵੀ ਹੁੰਦੇ ਆ, ਪਰ ਵਾਪਸ ਉਹਨਾਂ ਨੂੰ ਇਨਫੋਰਮੇਸ਼ਨ ਵੀ ਜਾ ਰਹੀ ਆ। ਸੋ ਉਹ ਇਹਨਾਂ ਹਾਲਾਤਾਂ ਦੇ ਵਿੱਚ ਵੇਖੋ ਪ੍ਰਧਾਨ ਬਣਨਾ ਤਾਂ ਮੇਰਾ ਖਿਆਲ ਬਹੁਤ ਖਤਰਨਾਕ ਹੋਇਆ। ਤਾਂ ਆਪਾਂ ਮਤਲਬ ਨਾ ਵੀ ਕੋਈ ਸਿਆਸਤ ਜਾਣਦਾ ਹੋਵੇ।
ਫਿਰ ਦੂਜੇ ਨੂੰ ਜੇ ਪ੍ਰਧਾਨ ਬਣਾਉਣਗੇ, ਫਿਰ ਜਦੋਂ ਪੱਲੇ ਕੁਛ ਨਹੀਂ, ਉਹ ਪ੍ਰਧਾਨ ਆਪਣੇ ਆਪ ਨੂੰ ਵੀ ਖਤਰੇ 'ਚ ਹੀ ਪਊਗਾ ਜਿਹੜਾ ਨਵਾਂ ਹੋਊ।
ਦੇਖੋ, ਆਪਾਂ ਪੋਲਿਟਿਕਸ ਨੂੰ ਪ੍ਰੈਡਿਕਟ ਨਾ ਕਰੀਏ ਬਾਰਾਂ ਤਰੀਕ ਦੀ ਨੂੰ, ਇਹ ਨਾਰਮਲ ਪੋਲਿਟਿਕਸ ਸਿਆਸਤ ਨਹੀਂ ਗੀ ਪੰਜਾਬ ਦੀ। ਤੇ ਅੱਜ ਜਥੇਦਾਰਾਂ ਦੀ ਮੀਟਿੰਗ ਹੋਈ ਸੀ ਹਨਾ, ਤੇ ਉਹ ਅੱਠ ਤਰੀਕ ਅੱਜ ਹੈਗੀ ਆ ਹਨਾ, ਬਾਰਾਂ ਤਰੀਕ ਦਾ ਤਿੰਨ ਚਾਰ ਦਿਨ ਹੈਗੇ ਆ, ਤੇ ਉਹਨਾਂ ਦਿਨਾਂ ਦੇ ਵਿੱਚ ਬਹੁਤ ਕੁਝ ਚੇਂਜਸ ਆ ਸਕਦੇ।
ਜਿਹੜੀ ਭਰਤੀ ਕਮੇਟੀ ਆ ਨਵੀਂ, ਵੱਡੇ ਇਕੱਠ ਕਰ ਰਹੇ ਨੇ, ਕਾਫੀ ਇਕੱਠ ਚੰਗਾ ਵੀ ਹੋ ਰਿਹਾ ਉਹਨਾਂ ਨਾਲ। ਕੀ ਲੱਗਦਾ ਫਿਰ ਇੱਕ ਧੜਾ ਉਹ ਬਣਾ ਲੇਗਾ, ਇੱਕ ਇੱਧਰ ਰਹਿ ਜਾਏਗਾ ਅਕਾਲੀ ਦਲ ਦਾ, ਦੋ ਧੜੇ ਬਣ
ਦੇਖੋ, ਜੇ ਇੰਝ ਹੀ ਗੱਲ ਹੁੰਦੀ ਹੈ ਤਾਂ ਬਹੁਤ ਮੰਦਭਾਗੀ ਹੈ ਸਿੱਖਾਂ ਵਾਸਤੇ ਹਨਾ। ਤੇ ਇਸ 'ਚ ਕੋਈ ਦੋ ਰਾਏ ਨਹੀਂ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ, ਲੋਕੀ ਭਰਤੀ ਸ਼ਾਮਲ ਹੋਣਾ ਚਾਹੁੰਦੇ ਆ, ਭਰਤੀ ਵਾਸਤੇ ਅੱਗੇ ਵੀ ਆਉਣਾ ਚਾਹੁੰਦੇ ਆ। ਪਰ ਜੇ ਆਪਾਂ ਸੋਚੀਏ ਵੀ ਇੱਕ ਧੜਾ ਉਹ ਬਣ ਗਿਆ ਤੇ ਇੱਕ ਧੜਾ ਇਹ ਬਣ ਗਿਆ, ਫੇਰ ਤਾਂ ਜਿਹੜਾ ਦੋ ਦਸੰਬਰ ਦਾ ਹੁਕਮਨਾਮੇ ਦਾ ਮੂਲ ਸਪਿਰਿਟ ਸੀਗੀ ਹੈ, ਉਹ ਤਾਂ ਸਗੋਂ ਹੋਰ ਨੁਕਸਾਨ 'ਚ ਲੱਗ ਗਈ ਹੈ ਨਾ। ਉਸ ਉਹ ਹੁਕਮਨਾਮਾ ਕਿ ਇਹ ਸੀਗਾ ਕਿ ਵੀ ਸਾਰੇ ਆਪਦੇ ਚੁੱਲ੍ਹੇ ਬੰਦ ਕਰੋ ਤੇ ਇਕੱਠੇ ਹੋਵੋ। ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਇੱਕ ਨਵਾਂ ਧੜਾ ਬਣਨ, ਮਤਲਬ ਹੋਣਾ ਇਹ ਚਾਹੀਦਾ ਵੀ ਇੱਕ ਨਵਾਂ ਧੜਾ ਬਣਨ ਜਾਂ ਇੱਕ ਪਾਰਟੀ ਬਣਨ ਦੀ ਬਜਾਏ ਸਗੋਂ ਜਿਹੜੇ ਕੋਈ ਨਿੱਕੇ ਮੋਟੇ ਸਾਡੇ ਵਰਗੇ ਤੁਰੇ ਫਿਰਦੇ ਆ, ਹੋਰ ਤੁਰੇ ਫਿਰਦੇ ਆ, ਉਹ ਸਾਰੇ ਜਿਨ੍ਹਾਂ ਦਾ ਆਪਣਾ ਇੱਕੋ ਮੁੱਖ ਟੀਚਾ ਹੈ। ਵੇਖੋ, ਸਿੱਖ ਸਿਆਸਤ ਦੇ ਵਿੱਚ ਦੋ ਟੀਚਿਆਂ ਵਾਲੀ ਪੋਲਿਟਿਕਸ ਹੈਗੀ ਹੈ। ਇੱਕ ਟੀਚੇ ਇੱਕ ਤਾਂ ਉਹ ਆ ਜਿਹੜੇ ਖਾਲਿਸਤਾਨ ਦੀ ਵਕਾਲਤ ਕਰਦੇ ਆ, ਦੂਜੇ ਉਹ ਆ ਜਿਹੜੇ ਫੈਡਰਲ ਰਾਈਟਸ ਜਾਂ ਵਾਧਾ ਅਧਿਕਾਰਾਂ ਦੀ ਕਰਦੇ। ਤੀਜਾ ਤਾਂ ਕੋਈ ਹੋਰ ਟੀਚਾ ਹੈ ਹੀ ਨਹੀਂ ਹੈ ਨਾ। ਇਹਨਾਂ ਦੋਵਾਂ ਦੇ ਵਿੱਚ ਚਲੋ ਮੰਨ ਸਕਦੇ ਹਾਂ ਕਿ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਤਾਂ ਖਾਲਿਸਤਾਨ ਵਾਲਿਆਂ ਨੂੰ ਛੱਡ ਕੇ ਜਿਹੜੀ ਵੱਧ ਅਧਿਕਾਰਾਂ ਦੀ ਵਕਾਲਤ ਕਰਦੇ ਆ, ਜਿਹੜੀ ਫੈਡਰਲ ਰਾਈਟਸ ਦੀ ਗੱਲ ਕਰਦੇ ਆ, ਚਾਹੇ ਉਹ ਅਕਾਲੀ ਦਲ ਵਾਰਿਸ ਪੰਜਾਬ ਆ, ਚਾਹੇ ਬਾਗੀ ਧੜਾ ਹੈ, ਚਾਹੇ ਸੁਖਬੀਰ ਸਿੰਘ ਹਰਾਂ ਦਾ ਗਰੁੱਪ ਆ, ਚਾਹੇ ਹੋਰ ਨਿੱਕੇ ਮੋਟੇ ਕੋਈ ਜਿਹੜੇ ਹੈਗੇ ਆ, ਉਹ ਸਾਰੇ ਇਕੱਠੇ ਹੋ ਕੇ ਇੱਕ ਗਰੁੱਪ ਬਣਾ ਜਾਏ, ਠੀਕ ਹੈ ਨਾ, ਤਾਂ ਕਿ ਪੰਥ ਦੀ ਸ਼ਕਤੀ ਜਿਹੜੀ ਆ ਉਹ ਸਾਰੀ ਇੱਕ ਜਗ੍ਹਾ ਤੇ ਇਕੱਠੀ ਹੋਵੇ। ਹੋਣਾ ਤਾਂ ਇਹ
ਨਾ ਕਿਤੇ ਮਾਰ ਖਾ ਜਾਂਦੇ ਆ ਉਹਨਾਂ ਨੂੰ, ਫਿਰ ਕੋਈ ਇਹੋ ਜਿਹਾ ਕੋਈ ਜਾਦੂ ਤਾਂ ਹੈ ਨਹੀਂ ਵੀ ਠੀਕ ਹੋ ਜਾਣਗੇ। ਫਿਰ ਕਿਤੇ ਨਾ ਕਿਤੇ ਬੁੱਧੀ ਉਹਨਾਂ ਦੀ ਜਿਹੜੀ ਹੈਗੀ ਆ, ਉਹ 'ਚ ਕਿਤੇ ਨਾ ਕਿਤੇ ਗੜਬੜ ਨਜ਼ਰ ਆਉਂਦੀ ਹੈ।
ਇਹ ਤਾਂ ਨੈਚੁਰਲ ਹੈ ਜੀ ਕਿ ਹਲੇ ਜਿਹੜੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਸੀਗੀ ਉਹ ਪੰਥਕ ਗੱਲਾਂ ਨੂੰ ਸਮਝਣ 'ਚ ਜਾਂ ਕਹਿ ਲਓ ਵੀ ਉਹ ਨਾਕਾਮ ਰਹੀ ਤਾਂ ਹੀ ਆ ਨਾ। ਤੇ ਉਹ ਉਹ ਸਾਰੇ ਹੁਣ ਇੱਕ ਦੂਜੇ ਤੇ ਇਲਜ਼ਾਮ ਜਿੰਨੇ ਮਰਜ਼ੀ ਲਾਈ ਜਾਣ, ਉਹ ਸਾਰੇ ਇਕੱਠੇ ਇਨਵੋਲਵਡ ਸੀ।
ਸੋ ਇਹ ਸਨ ਅਜੇਪਾਲ ਸਿੰਘ ਬਰਾੜ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਅਕਾਲੀ ਦਲ ਦੇ ਰੌਲੇ ਰੱਪੇ ਨੂੰ ਜਾਂ ਫਿਰ ਅਕਾਲੀ ਦਲ ਦੀ ਪੋਲਿਟਿਕਸ ਨੂੰ ਸਹੀ ਰਾਹ ਤੇ ਤਾਂ ਲਿਆਂਦਾ ਜਾ ਸਕਦਾ ਹੈ ਜੇਕਰ ਲੋਕਾਂ ਨੂੰ ਕੁਝ ਦੱਸੋਗੇ ਕਿ ਅਸੀਂ ਤੁਹਾਡਾ ਆਹ ਭਲਾ ਕਰਾਂਗੇ, ਪੰਥ ਦਾ ਆਹ ਭਲਾ ਕਰਾਂਗੇ, ਪੰਜਾਬ ਦਾ ਇਸ ਤਰ੍ਹਾਂ ਵਿਕਾਸ ਕਰਵਾਵਾਂਗੇ। ਪਰ ਲੀਡਰ ਪੁਰਾਣੀਆਂ ਗੱਲਾਂ ਕਰਦੇ ਨੇ, ਜਿਸ ਕਾਰਨ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਅਜੇ ਹੰਗਾਰਾ ਨਹੀਂ ਭਰਨਾ। ਸੋ ਦੇਖਦੇ ਹਾਂ, ਬਾਰਾਂ ਤਰੀਕ ਵੀ ਨੇੜੇ ਆ ਤੇ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹਦੇ ਫੰਕਸ਼ਨ ਵੀ ਆਪਾਂ ਲਗਾਤਾਰ ਵੇਖ ਰਹੇ ਹਾਂ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਅਕਾਲੀ ਪੋਲਿਟਿਕਸ ਕੀ ਰੁਖ ਅਖਤਿਆਰ ਕਰੇਗੀ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।